ਦੇਖੋ, ਕਣਕ ਦੀ ਗੱਲ ਕਰੀਏ ਤੇ ਕਣਕ ਜਿਹੜੀ punjab ਦੀ ਪ੍ਰਮੁੱਖ ਹਾੜੀ ਦੀ ਫਸਲ ਹੈ। ਲਗਭਗ ਪੈਂਤੀ ਲੱਖ ਹੈਕਟੇਅਰ ਤੋਂ ਵੱਧ ਰਕਬਾ ਜਿਹੜਾ ਪਿਛਲੇ ਸਾਲ ਕਣਕ ਦੀ ਬਿਜਾਈ ਦਾ ਸੀਗਾ। ਸੋ ਖਾਦਾਂ ਦੀ ਗੱਲ ਕਰੀਏ ਤੇ ਖਾਦਾਂ ਜਿਹੜਾ ਕਣਕ ਦੇ ਵਿੱਚ ਮੁੱਖ ਖਰਚਾ ਔਰ ਬਿਜਾਈ ਵੇਲੇ ਖਾਦਾਂ ਦੀ ਜ਼ਰੂਰਤ ਹੁੰਦੀ ਹੈ। ਸੋ ਮੇਰੀ ਕਿਸਾਨ ਵੀਰਾਂ ਨੂੰ ਇਹੋ ਹੀ ਅਪੀਲ ਹੈ ਕਿ ਕਣਕ ਦੇ ਵਿੱਚ ਖਾਦਾਂ ਤਿੰਨ ਚੀਜ਼ਾਂ ਦਾ ਸੁਮੇਲ ਕਰਕੇ ਆਪਾਂ ਲਾਉਣੀਆਂ ਵਾ। ਪਹਿਲੇ ਨੰਬਰ ਤੇ ਜੀਵਾਣੂ ਖਾਦ, ਦੂਜੇ ਨੰਬਰ ਤੇ ਜੈਵਿਕ ਖਾਦ ਤੇ ਤੀਜੇ ਨੰਬਰ ਤੇ ਜਿਹੜੀਆਂ ਕਿ ਰਸਾਇਣਿਕ ਖਾਦਾਂ। ਜੇ ਆਪਾਂ ਜੀਵਾਣੂ ਖਾਦ ਦੀ ਗੱਲ ਕਰੀਏ ਤੇ ਸਾਡੇ ਕੋਲ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਕੰਸੋਰਸ਼ੀਅਮ ਦਾ ਟੀਕਾ ਤਿਆਰ ਕੀਤਾ ਗਿਆ ਵਾ, ਜਿਹਦੇ ਵਿੱਚ ਤਿੰਨ ਤਰ੍ਹਾਂ ਦੇ ਜੀਵਾਣੂ ਹੁੰਦੇ ਆ ਔਰ ਜੇ ਉਹ ਆਪਾਂ ਆਪਣੀ ਕਣਕ ਦੀ ਬਿਜਾਈ ਵੇਲੇ ਬੀਜ ਨੂੰ ਲਗਾ ਕੇ ਬੀਜਦੇ ਆ ਤੇ ਉਹ ਸਾਨੂੰ ਬਹੁਤ ਫਾਇਦਾ ਕਰਦੇ ਆ। ਦੂਜੇ ਨੰਬਰ ਤੇ ਜੈਵਿਕ ਖਾਦਾਂ। ਜੈਵਿਕ ਖਾਦਾਂ ਦੇ ਵਿੱਚ ਕਿਉਂਕਿ ਜੈਵਿਕ ਖਾਦਾਂ ਜਿਹੜਾ ਵਾ ਉਹ ਸਾਡਾ ਜਿਹੜੀ ਰਸਾਇਣਿਕ ਖਾਦਾਂ ਦਾ ਜਿਹੜਾ ਬੋਝ ਹੈ ਉਹ ਘਟਾਉਂਦੀਆਂ ਨੇ। ਤੇ ਜੇ ਆਪਾਂ ਜੈਵਿਕ ਖਾਦਾਂ ਦੇ ਵਿੱਚ ਗੱਲ ਕਰੀਏ ਕਿ ਜਿਹੜੇ ਕਿਸਾਨਾਂ ਨੇ ਆਪਣੀ ਬਿਜਾਈ ਤੋਂ ਪਹਿਲਾਂ ਰੂੜੀ ਪਾਈ ਹੈ ਤੇ ਜੇ ਇੱਕ ਟਨ ਰੂੜੀ ਪਾਈ ਹੈ ਤੇ ਇੱਕ ਟਨ ਰੂੜੀ ਪਿੱਛੇ ਆਪਾਂ ਦੋ ਕਿਲੋ ਨਾਈਟ੍ਰੋਜਨ ਤੇ ਇੱਕ ਕਿਲੋ ਫਾਸਫੋਰਸ ਦੀ ਮਾਤਰਾ ਘਟਾ ਦੇਣੀ ਹੈ। ਇਸੇ ਤਰ੍ਹਾਂ ਜਿਹਨਾਂ ਕਿਸਾਨਾਂ ਨੇ ਝੋਨੇ ਦੀ ਫਸਲ ਤੋਂ ਪਹਿਲਾਂ ਮੁਰਗੀਆਂ ਦੀ ਖਾਦ ਪਾਈ ਹੈ ਤੇ ਉਹ ਵੀ ਆਪਣੀ ਜਿਹੜੀ ਫਾਸਫੋਰਸ ਦੀ ਖਾਦ ਹੈ ਉਹ ਅੱਧੀ ਕਰ ਸਕਦੇ ਆ ਤੇ ਨਾਈਟ੍ਰੋਜਨ ਜਿਹੜੀ ਆ ਉਹ ਵੀ ਘਟਾ ਸਕਦੇ ਆ। ਸੋ ਇਸ ਤਰ੍ਹਾਂ ਕਰਨ ਦੇ ਨਾਲ ਆਪਾਂ ਰਸਾਇਣਿਕ ਖਾਦਾਂ ਜਿਹੜੀਆਂ ਉਹਨਾਂ ਦੀ ਵਰਤੋਂ ਘਟਾ ਸਕਦੇ ਹਾਂ। ਹੁਣ ਤੀਜੇ ਨੰਬਰ ਤੇ ਜਿਹੜੀ ਗੱਲ ਆਉਂਦੀ ਹੈ ਰਸਾਇਣਿਕ ਖਾਦਾਂ ਦੀ। ਰਸਾਇਣਿਕ ਖਾਦਾਂ ਦੇ ਵਿੱਚ ਮੁੱਖ ਤੌਰ ਤੇ ਜਿਹੜੀ ਆਪਣੀਆਂ ਬਿਜਾਈ ਵੇਲੇ ਖਾਦਾਂ ਜਿਹੜੀਆਂ ਹੈਗੀਆਂ ਵਾ ਉਹ ਹੈਗੀਆਂ ਵਾ ਫਾਸਫੋਰਸ ਤੇ ਪੋਟਾਸ਼ੀਅਮ। ਜੇ ਫਾਸਫੋਰਸ ਦੀ ਗੱਲ ਕਰੀਏ ਤੇ ਫਾਸਫੋਰਸ ਤੱਤ ਸਾਨੂੰ ਜਿਹੜਾ ਵਾ ਉਹ ਡੀਏਪੀ ਖਾਦ ਤੋਂ ਮਿਲਦਾ ਔਰ ਹੋਰ ਵੀ ਖਾਦਾਂ ਤੋਂ ਮਿਲਦਾ ਵਾ। ਸੋ ਜਿਹੜੀਆਂ ਦਰਮਿਆਨੀਆਂ ਜ਼ਮੀਨਾਂ ਵਾ, ਪਹਿਲੀ ਤੇ ਬੇਨਤੀ ਮੇਰੀ ਇਹੋ ਹੀ ਹੈ ਕਿਸਾਨ ਵੀਰਾਂ ਨੂੰ ਕਿ ਮਿੱਟੀ ਜਿਹੜੀ ਪਰਖ ਕਰਵਾ ਕੇ ਹੀ ਖਾਦਾਂ ਦੀ ਵਰਤੋਂ ਕੀਤੀ ਜਾਵੇ। ਪਰ ਜੇ ਮਿੱਟੀ ਨਹੀਂ ਪਰਖ ਕਰਾਈ ਤੇ ਫਿਰ ਅਸੀਂ ਉੱਥੇ ਕੀ ਕਰਦੇ ਹਾਂ ਕਿ ਆਪਾਂ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਲਗਭਗ ਪੱਚੀ ਕਿਲੋ ਫਾਸਫੋਰਸ P two O five ਤੱਤ ਹੈ ਪ੍ਰਤੀ ਏਕੜ ਦੇ ਹਿਸਾਬ ਨਾਲ ਕਣਕ ਦੀ ਬਿਜਾਈ ਵੇਲੇ ਆਪਾਂ ਉਹਨੂੰ ਕਣਕ ਨਾਲ ਡਰਿਲ ਕਰਨਾ ਵਾ। ਸੋ ਇੱਕ ਇੱਥੇ ਸਵਾਲ ਆਉਂਦਾ ਵਾ ਕਿਸਾਨਾਂ ਦਾ ਕਿ ਕੀ ਸਿਰਫ ਆਪਾਂ ਫਾਸਫੋਰਸ ਦੀ ਪੂਰਤੀ ਵਾਸਤੇ ਡੀਏਪੀ ਖਾਦ ਹੀ ਵਰਤਣੀ ਹੈ ਜਾਂ ਹੋਰ ਖਾਦਾਂ ਵੀ ਵਰਤਣੀਆਂ? ਸੋ ਮੇਰੀ ਕਿਸਾਨਾਂ ਨੂੰ ਇਹੋ ਹੀ ਬੇਨਤੀ ਹੈ ਕਿ ਡੀਏਪੀ ਜਿਹੜੀ ਖਾਦ ਹੈ ਉਹਦੇ ਹੋਰ ਵੀ ਵਿਕਲਪ ਹੈ। ਉਹਦੇ ਫਾਸਫੋਰਸ ਵਾਸਤੇ ਡੀਏਪੀ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਸਰੋਤ ਹੈਗੇ ਆ। ਸੋ ਹੋਰ ਸਰੋਤਾਂ ਦੇ ਵਿੱਚ ਸਾਡੇ ਕੋਲ ਜਿਹੜੀ ਹੁਣ ਜਿਹੜੀ ਖਾਦ ਜਿਹੜੀ ਜਿਹਦੀ ਮਾਰਕੀਟ ਦੇ ਵਿੱਚ ਬਹੁਤਾਤ ਵੀ ਹੈਗੀ ਹੈ ਔਰ ਕਿਸਾਨ ਸਾਨੂੰ ਫੋਨ ਵੀ ਆਉਂਦੇ ਆ, ਉਹ ਹੈਗੀ ਹੈ ਟ੍ਰਿਪਲ ਸੁਪਰ ਫਾਸਫੇਟ। ਸੋ ਕਿਸਾਨ ਵੀਰੋ, ਟ੍ਰਿਪਲ ਸੁਪਰ ਫਾਸਫੇਟ ਦੇ ਵਿੱਚ ਫਾਸਫੋਰਸ ਦੀ ਛਿਆਲੀ ਪਰਸੈਂਟ ਮਾਤਰਾ ਵਾ।
ਛਿਆਲੀ ਪਰਸੈਂਟ ਹੀ ਜਿਹੜੀ ਹੈ, ਛਿਆਲੀ ਪ੍ਰਤੀਸ਼ਤ ਉਹ ਡੀ ਏ ਪੀ ਦੇ ਵਿੱਚ ਹੈ। ਬਸ ਫਰਕ ਸਿਰਫ ਇਹ ਹੈ ਟ੍ਰਿਪਲ ਸੁਪਰ ਫਾਸਫੇਟ ਤੇ ਡੀ ਏ ਪੀ ਦੇ ਵਿੱਚ ਕਿ ਟ੍ਰਿਪਲ ਸੁਪਰ ਫਾਸਫੇਟ ਦੇ ਵਿੱਚ ਨਾਈਟ੍ਰੋਜਨ ਤੱਤ ਜਿਹੜਾ ਕਿ ਡੀ ਏ ਪੀ ਦੇ ਵਿੱਚ ਅਠਾਰਾਂ ਪ੍ਰਤੀਸ਼ਤ ਹੁੰਦਾ ਵਾ, ਉਹ ਟ੍ਰਿਪਲ ਸੁਪਰ ਫਾਸਫੇਟ 'ਚ ਨਹੀਂ ਹੈਗਾ। ਸੋ ਜਿਹਨਾਂ ਕਿਸਾਨ ਵੀਰਾਂ ਕੋਲ triple super phosphate T S P ਖਾਦ ਹੈਗੀ, ਉਹ ਨਾਲ ਬਿਜਾਈ ਵੇਲੇ, ਕਣਕ ਦੀ ਬਿਜਾਈ ਵੇਲੇ ਵੀਹ ਕਿਲੋ ਯੂਰੀਆ ਰਲਾ ਦੇਣ ਤੇ ਇੱਕ ਬੈਗ ਜਿਹੜਾ, ਇੱਕ ਥੈਲਾ ਟ੍ਰਿਪਲ ਸੁਪਰ ਫਾਸਫੇਟ ਦਾ ਜਿਹੜਾ ਹੈਗਾ ਵਾ, ਉਹ ਇੱਕ ਥੈਲਾ ਡੀ ਏ ਪੀ ਦਾ ਬਣ ਜਾਂਦਾ। ਸੋ ਜਿੱਥੇ ਜਿਨ੍ਹਾਂ ਕਿਸਾਨਾਂ ਨੇ ਇੱਕ ਥੈਲਾ ਡੀ ਏ ਪੀ ਦਾ ਪਾਉਣਾ ਸੀਗਾ, ਉਹ ਇੱਕ ਥੈਲਾ ਡੀ ਏ ਪੀ ਪਲੱਸ ਵੀਹ ਕਿਲੋ ਯੂਰੀਆ ਪਾ ਦੇਣ ਤੇ ਉਹ ਆਪਣਾ ਡੀ ਏ ਪੀ ਹੀ ਬਣ ਜਾਂਦਾ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਵਿਕਲਪ ਹੈਗੇ ਆ, ਜਿਵੇਂ ਕਿ ਸਿੰਗਲ ਸੁਪਰ ਫਾਸਫੇਟ ਹੈ। ਸਿੰਗਲ ਸੁਪਰ ਫਾਸਫੇਟ ਦੇ ਵਿੱਚ ਸਾਡੇ ਕੋਲ ਸੋਲਾਂ ਪ੍ਰਤੀਸ਼ਤ ਜਿਹੜਾ ਫਾਸਫੋਰਸ ਦਾ ਤੱਤ ਹੁੰਦਾ ਵਾ। ਜਿਸ ਕਿਸਾਨ ਵੀਰ ਨੇ ਸਿੰਗਲ ਸੁਪਰ ਫਾਸਫੇਟ ਖਾਦ ਹੈਗੀ ਹੈ ਤੇ ਉਹ ਆਪਾਂ ਜੇ ਇੱਕ ਥੈਲੇ ਡੀ ਏ ਪੀ ਦੇ ਪਿੱਛੇ ਆਪਾਂ ਤਿੰਨ ਥੈਲੇ ਜਿਹੜੇ ਆ ਸਿੰਗਲ ਸੁਪਰ ਫਾਸਫੇਟ ਦੇ ਪਾਉਣੇ ਆ। ਔਰ ਐਸ ਐਸ ਪੀ ਦੇ ਵਿੱਚ ਵੀ ਫੇਰ ਉਹੀ ਬੇਨਤੀ ਹੈ ਕਿਸਾਨਾਂ ਨੂੰ, ਥੋੜ੍ਹਾ ਜਿਹਾ ਇੱਥੇ ਧਿਆਨ ਰੱਖਣਾ ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ ਤੱਤ ਨਹੀਂ ਹੁੰਦਾ। ਸੋ ਜੇ ਆਪਾਂ ਕਣਕ ਬੀਜੀ ਹੈ ਤੇ ਆਪਾਂ ਸਿੰਗਲ ਸੁਪਰ ਫਾਸਫੇਟ ਦੇ ਨਾਲ ਪ੍ਰਤੀ ਏਕੜ ਦੇ ਹਿਸਾਬ ਨਾਲ ਵੀਹ ਕਿਲੋ ਯੂਰੀਆ ਜ਼ਰੂਰ ਪਾਉਣੀ ਹੈ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ। ਸੋ ਸਿੰਗਲ ਸੁਪਰ ਫਾਸਫੇਟ ਦਾ ਇੱਕ ਹੋਰ ਕਿਸਾਨ ਵੀਰੋ ਆਪਾਂ ਨੂੰ ਜਿਹੜਾ ਹੈਗਾ ਵਾ ਫਾਇਦਾ ਇਹ ਹੈਗਾ ਵਾ ਕਿ ਇਹਦੇ ਨਾਲ ਆਪਾਂ ਨੂੰ ਸਲਫਰ ਜਾਂ ਗੰਧਕ ਤੱਤ ਜਿਹੜਾ ਉਹ ਮਿਲ ਜਾਂਦਾ ਵਾ। ਇਹ 'ਚ ਬਾਰਾਂ ਤੋਂ ਲੈ ਕੇ ਸੋਲਾਂ ਪ੍ਰਤੀਸ਼ਤ ਤੱਕ ਸਲਫਰ ਤੱਤ ਹੁੰਦਾ ਵਾ ਜਿਹੜਾ ਕਿ ਸਾਨੂੰ ਫਾਲਤੂ ਮਿਲਦਾ। ਇਸ ਤੋਂ ਇਲਾਵਾ ਹੋਰ ਵੀ ਮਾਰਕੀਟ ਦੇ ਵਿੱਚ ਫਾਸਫੋਰਸ ਵਾਲੀਆਂ ਖਾਦਾਂ ਜਿਵੇਂ ਕਿ ਐਨ ਪੀ ਕੇ ਬਾਰਾਂ ਬੱਤੀ ਸੋਲਾਂ, ਜਿਹਦੇ ਵਿੱਚ ਬਾਰਾਂ ਪ੍ਰਤੀਸ਼ਤ ਨਾਈਟ੍ਰੋਜਨ, ਬੱਤੀ ਪ੍ਰਤੀਸ਼ਤ ਫਾਸਫੋਰਸ ਤੇ ਸੋਲਾਂ ਪ੍ਰਤੀਸ਼ਤ ਪੋਟਾਸ਼ ਹੈ। ਸੋ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਪੋਟਾਸ਼ ਮਿੱਟੀ ਟੈਸਟ ਕਰਵਾਈ ਹੈ ਔਰ ਉਪਲਬਧ ਪੋਟਾਸ਼ੀਅਮ ਪਚਵੰਜਾ ਕਿਲੋ ਪ੍ਰਤੀ ਏਕੜ ਤੋਂ ਘੱਟ ਹੈ, ਤੇ ਸਾਡੀ ਕਿਸਾਨ ਵੀਰਾਂ ਨੂੰ ਇਹੋ ਹੀ ਸਲਾਹ ਹੈ ਕਿ ਉੱਥੇ ਬਾਰਾਂ ਬੱਤੀ ਸੋਲਾਂ ਨੂੰ ਤਰਜੀਹ ਦਿੱਤੀ ਜਾਵੇ ਤਾਂ ਕਿ ਆਪਾਂ ਜਿਹੜੀ ਪੋਟਾਸ਼ ਦੀ ਕਮੀ ਆ ਉਹ ਵੀ ਪੂਰੀ ਕਰ ਸਕਦੇ ਹਾਂ ਫਾਸਫੋਰਸ ਦੇ ਨਾਲ। ਹੁਣ ਗੱਲ ਇਹ ਹੈ ਕਿ ਇੱਕ ਥੈਲੇ ਡੀ ਏ ਪੀ ਪਿੱਛੇ ਫਾਸਫੋਰਸ ਦੇ ਤੱਤ ਨੂੰ ਪੂਰਾ ਕਰਨ ਲਈ ਆਪਾਂ ਨੇ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਕਿੰਨਾ ਪਾਉਣਾ? ਡੇਢ ਥੈਲਾ। ਜੇ ਆਪਾਂ ਇੱਕ ਥੈਲੇ ਡੀ ਏ ਪੀ ਦੇ ਪਿੱਛੇ ਡੇਢ ਥੈਲਾ ਬਾਰਾਂ ਬੱਤੀ ਸੋਲਾਂ ਦਾ ਪਾ ਦਿੰਨੇ ਆ ਤੇ ਸਾਡੀ ਜਿਹੜੀ ਫਾਸਫੋਰਸ ਤੱਤ ਦੀ ਮਾਤਰਾ ਪੂਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਮਾਰਕੀਟ ਦੇ ਵਿੱਚ ਹੋਰ ਵੀ ਫਾਸਫੋਰਸ ਵਾਲੀਆਂ ਖਾਦਾਂ ਜਿਵੇਂ ਕਿ ਵੀਹ ਵੀਹ ਜ਼ੀਰੋ ਤੇਰਾਂ, ਉਹਦੇ ਵਿੱਚ ਜਿਹੜਾ ਫਾਸਫੋਰਸ ਦਾ ਤੱਤ ਹੈ ਉਹ ਵੀਹ ਪ੍ਰਤੀਸ਼ਤ ਹੈ। ਸੋ ਜੇ ਆਪਾਂ ਡੀ ਏ ਪੀ ਦੇ ਬਰਾਬਰ ਦੀ ਗੱਲ ਕਰੀਏ, ਫਾਸਫੋਰਸ ਦਾ ਤੱਤ ਲੈਣਾ ਹੋਵੇ ਤੇ ਲਗਭਗ ਆਪਾਂ ਨੂੰ ਸਵਾ ਦੋ ਥੈਲੇ ਉਹ ਜਿਹੜੇ ਇੱਕ ਥੈਲੇ ਪਿੱਛੇ ਪਾਉਣੇ ਪੈਂਦੇ ਆ ਔਰ ਨਾਲ ਸਾਨੂੰ ਇਹ ਹੈ ਕਿ ਨਾਈਟ੍ਰੋਜਨ ਦੀ ਬਹੁਤਾਤ ਮਿਲ ਜਾਂਦੀ ਹੈ। ਸੋ ਹੋਰ ਵੀ ਖਾਦਾਂ ਜਿਹੜੀਆਂ ਕਿ ਮਾਰਕੀਟ ਦੇ ਵਿੱਚ ਚੱਲ ਰਹੀਆਂ ਵਾ, ਮੇਰੀ ਸਾਰੇ ਕਿਸਾਨ ਵੀਰਾਂ ਨੂੰ ਇਹੋ ਹੀ ਬੇਨਤੀ ਹੈ ਕਿ ਤੱਤਾਂ ਦਾ ਮਿਲਾਣ ਕਰਕੇ ਇੱਕ ਥੈਲੇ ਪਿੱਛੇ ਕਿੰਨੀ ਸਾਨੂੰ ਫਾਸਫੋਰਸ ਤੱਤ ਮਾਤਰਾ ਡੀ ਏ ਪੀ ਦੇ ਰਿਹਾ ਔਰ ਕਿੰਨੀ ਮਾਤਰਾ ਜਿਹੜੀ ਸਾਨੂੰ ਖਾਦ ਮਿਲ ਰਹੀ ਹੈ, ਜੇ ਆਪਾਂ ਉਹਦਾ ਮਿਲਾ ਲਈਏ ਤੇ ਫਿਰ ਆਪਾਂ ਉਹਦੇ ਹਿਸਾਬ ਨਾਲ ਪਾਈਏ ਤੇ ਮੇਰੇ ਖਿਆਲ 'ਚ ਬਿਜਾਈ ਜਿਹੜੀ ਆਪਣੀ ਸਮੇਂ ਸਿਰ ਬਿਜਾਈ ਕਰੀਏ ਤੇ ਆਪਾਂ ਖਾਦ ਦੀ ਜਿਹੜੀ ਫਾਸਫੋਰਸ ਦੀ ਮਾਤਰਾ ਉਹ ਵੀ ਪੂਰੀ ਕਰ ਸਕਦੇ ਹਾਂ ਔਰ ਝਾੜ ਵੀ ਪੂਰਾ ਲੈ ਸਕਦੇ ਹਾਂ।
ਅ- ਸਰ, ਯੂਰੀਆ ਦੀ ਕਿਸ ਤਰ੍ਹਾਂ ਵਰਤੇ ਵਰਤੋਂ ਕਰਨੀ, ਕਿਸ ਤਰ੍ਹਾਂ ਜਿਹੜਾ ਲੱਗਦਾ ਕਿਸਾਨ ਵੀ ਜਿਹੜੇ ਨੇ ਆਪਣੇ ਖੇਤਾਂ ਦੇ ਵਿੱਚ?
ਸੋ ਫਾਸਫੋਰਸ ਦੀ ਆਪਾਂ ਗੱਲ ਕਰਤੀ ਹੈ ਲਗਭਗ, ਤੇ ਜਿਹੜੀ ਹੁਣ ਗੱਲ ਆ ਜਾਂਦੀ ਹੈ ਯੂਰੀਆ ਦੀ, ਜਿਹੜੀ ਕਿ ਸਾਨੂੰ ਨਾਈਟ੍ਰੋਜਨ ਤੱਤ ਦਿੰਦੀ ਹੈ। ਜੇ ਯੂਰੀਆ ਦੀ ਗੱਲ ਕਰੀਏ ਤੇ ਆਪਾਂ ਜਿਹੜੀ ਹੈਗੀ ਹੈ ਕਣਕ ਦੀ ਫਸਲ ਨੂੰ ਪਹਿਲੇ ਤੇ ਦੂਜੇ ਪਾਣੀ ਤੇ ਲਗਭਗ ਪੰਤਾਲੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਯੂਰੀਆ ਖਾਦ ਪਾਉਣੀ ਹੈ। ਔਰ ਇੱਥੇ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਜ਼ਰੂਰਤ ਹੈ। ਇੱਕ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਲਗਾਤਾਰ ਕਿਸਾਨਾਂ ਨੂੰ ਸਾਡੇ ਸਾਰੀਆਂ ਅਥਾਰਟੀਜ਼ ਅਸੀਂ ਅਪੀਲ ਕਰ ਰਹੇ ਹਾਂ ਕਿ ਝੋਨੇ ਦੀ ਪਰਾਲੀ ਖੇਤ ਦੇ ਵਿੱਚ ਹੀ ਵਾਹੋ, ਭਾਵੇਂ ਉਹਨੂੰ ਆਪਾਂ ਹੈਪੀ ਸੀਡਰ ਨਾਲ ਬਿਜਾਈ ਕਰੀਏ, ਭਾਵੇਂ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰੀਏ, ਭਾਵੇਂ ਸਮਾਰਟ ਸੀਡਰ ਨਾਲ ਜਾਂ ਸਰਫੇਸ ਸੀਡਿੰਗ ਜਿਹੜੀ ਮਲਚਿੰਗ ਕਰਕੇ ਕਰੀਏ। ਸੋ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਸਾਡਾ ਇਹ ਹੈਗਾ ਕਿ ਜੇ ਤਾਂ ਤੁਸੀਂ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਹੋਈ ਹੈ, ਔਰ ਜਿਹੜੀ ਖਾਦ ਕਿੱਦਾਂ ਪਾਉਣੀ ਯੂਰੀਆ ਦੀ, ਪਹਿਲਾਂ ਖਾਦ ਪਾ ਕੇ ਉਸ ਤੋਂ ਬਾਅਦ ਪਾਣੀ ਲਾਉਣਾ ਤਾਂ ਕਿ ਉਹ ਜਿਹੜੀ ਖਾਦ ਹੈ ਸਾਡੀ ਬੂਟੇ ਦੀ ਜੜ੍ਹ ਤੱਕ ਚੱਲ ਜੇ। ਔਰ ਜਿਹੜੀ ਦੂਜੀ ਸਾਡੀ ਸਿਫਾਰਿਸ਼ ਹੈਗੀ ਹੈ ਕਿ ਜੇ ਤੁਸੀਂ ਲਗਾਤਾਰ ਤਿੰਨ ਸਾਲ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ ਤੇ ਚੌਥੇ ਸਾਲ ਅਸੀਂ ਵੀਹ ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਘਟਾ ਦੇਣੀ, ਕਿਉਂਕਿ ਜਿਹੜੀ ਪਰਾਲੀ ਹੈ, ਜਦੋਂ ਪਰਾਲੀ ਸਾਡੇ ਖੇਤ ਦੇ ਵਿੱਚ ਗਲਦੀ ਹੈ ਤੇ ਇਹ ਸਾਨੂੰ ਤੱਤ ਦਿੰਦੀ ਹੈ। ਇਸੇ ਕਰਕੇ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਿਸਾਨਾਂ ਨੂੰ ਅਪੀਲ ਹੈ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ ਤੇ ਪਰਾਲੀ ਨੂੰ ਜਿਹੜੀ ਹੈ ਆਪਾਂ ਖੇਤ ਦੇ ਵਿੱਚ ਹੀ ਵਾਹੀਏ, ਤਾਂ ਕਿ ਉਹ ਜਿਹੜੇ ਜਦੋਂ ਗਲਣ ਸੜਨ ਤੋਂ ਬਾਅਦ ਉਹ ਸਾਨੂੰ ਜਿਹੜੇ ਉਹਦੇ ਵਿੱਚ ਮੌਜੂਦ ਤੱਤ ਹੈ ਉਹ ਸਾਡੀ ਆਉਣ ਵਾਲੀ ਫਸਲ ਨੂੰ ਜ਼ਰੂਰ ਮਿਲਣ। ਸੋ ਇਸੇ ਤਰ੍ਹਾਂ ਜੇ ਪਰਾਲੀ ਆਪਾਂ ਖੇਤ ਦੇ ਵਿੱਚ ਲਗਾਤਾਰ ਵਾਹ ਰਹੇ ਹਾਂ ਔਰ ਸਾਡੀ ਜਿਹੜੀ ਜੈਵਿਕ ਕਾਰਬਨ ਦੀ ਸਥਿਤੀ ਬਦਲ ਜਾਂਦੀ ਹੈ ਤੇ ਉਹਦੇ ਨਾਲ ਜੈਵਿਕ ਕਾਰਬਨ ਦੀ ਜਿਹੜੀ ਸਾਡੀ ਸਿਫਾਰਿਸ਼ ਹੈ, ਕਿਉਂਕਿ ਨਾਈਟ੍ਰੋਜਨ ਤੇ ਫਾਸਫੋਰਸ ਦੋਨਾਂ ਦੀ ਸਿਫਾਰਿਸ਼ ਹੈ ਜਿਹੜੀ ਉਹ ਜੈਵਿਕ ਕਾਰਬਨ ਦੇ ਆਧਾਰ ਤੇ ਵੀ ਹੈਗੀ ਹੈ, ਤੇ ਜਦੋਂ ਸਾਡੀ ਜੈਵਿਕ ਕਾਰਬਨ ਦੀ ਕੈਟਾਗਰੀ ਚੇਂਜ ਹੋ ਜਾਂਦੀ ਹੈ ਤੇ ਆਪਣੀ ਨਾਈਟ੍ਰੋਜਨ ਤੇ ਫਾਸਫੋਰਸ ਤੱਤ ਦੋਨਾਂ ਦੀ ਜਿਹੜੀ ਲੋੜ ਹੈ ਉਹ ਘਟ ਜਾਂਦੀ ਹੈ। ਸੋ ਖੇਤ ਦੀ ਪਰਾਲੀ ਖੇਤ ਦੇ ਵਿੱਚ ਜ਼ਰੂਰ ਵਾਹੋ। ਨਾਈਟ੍ਰੋਜਨ ਖਾਦ ਹੈ, ਜੇ ਆਪਾਂ ਅੱਧ ਦਸੰਬਰ ਤੋਂ ਬਾਅਦ ਕਣਕ ਬੀਜੀ ਹੈ ਤੇ ਜਿਹੜੀ ਮੈਂ ਪੰਤਾਲੀ ਕਿਲੋ ਦੀ ਦੋ ਕਿਸ਼ਤਾਂ ਦੱਸੀ ਸੀ, ਉਹ ਪੰਤਾਲੀ ਕਿਲੋ ਤੋਂ ਘਟਾ ਕੇ ਆਪਾਂ ਪੈਂਤੀ ਪੈਂਤੀ ਕਿਲੋ ਦੀਆਂ ਦੋ ਕਿਸ਼ਤਾਂ ਕਰ ਦੇਣੀਆਂ। ਔਰ ਜੇ ਕਲਰਾਠੀਆਂ ਜ਼ਮੀਨਾਂ ਦੇ ਵਿੱਚ ਆਪਾਂ ਕਣਕ ਬੀਜੀ ਹੋਈ ਹੈ ਤੇ ਆਪਾਂ ਜਿਹੜੀ ਹੈ ਨਾਈਟ੍ਰੋਜਨ ਦੀ ਖਾਦ ਦੀ ਜਿਹੜੀ ਹੈਗੀ ਆ ਉਹ ਵੀਹ ਪੱਚੀ ਪ੍ਰਤੀਸ਼ਤ ਜਿਹੜੀ ਹੈਗੀ ਚੌਥਾ ਹਿੱਸਾ ਵਧਾ ਕੇ ਪਾਉਣੀ ਆ ਤਾਂ ਕਿ ਉਹਦੀ ਨਾਈਟ੍ਰੋਜਨ ਦੀ ਲੋੜ ਪੂਰੀ ਹੋ ਸਕੇ।
ਸਰ, ਜੇਕਰ ਕੋਈ ਹੋਰ ਘਾਟ ਪਾਈ ਜਾਂਦੀ ਹੈ, ਜਿਸ ਤਰ੍ਹਾਂ ਤੁਸੀਂ ਮਿੱਟੀ ਦੀ ਪਰਖ ਦੀ ਗੱਲ ਕੀਤੀ ਜਾਂ ਹੋਰ ਕੋਈ ਘਾਟ ਪਾਈ ਜਾਂਦੀ ਹੈ, ਤਾਂ ਕਿਸ ਤਰ੍ਹਾਂ ਜਿਹੜੀ ਉਹਦੀ ਪੂਰਤੀ ਕੀਤੀ ਜਾ ਸਕਦੀ ਹੈ, ਕਿਸ ਤਰ੍ਹਾਂ ਕਿਸਾਨ ਵੀ ਜਿਹੜੇ ਨੇ ਧਿਆਨ ਰੱਖ ਸਕਦੇ ਆ?
ਸੋ ਕਣਕ ਦੇ ਵਿੱਚ ਜੇ ਗੱਲ ਕਰੀਏ ਤੇ ਮੁੱਖ ਤੌਰ ਤੇ ਜੇ ਘਾਟਾਂ ਦੀ ਗੱਲ ਕਰੀਏ ਤੇ ਇੱਕ ਘਾਟ ਜਿਹੜੀ ਕਿ ਬਹੁਤ ਪ੍ਰਚਲਿਤ ਹੋ ਰਹੀ ਹੈ ਔਰ ਜਿਹੜੀ ਵੱਧ ਰਹੀ ਹੈ ਉਹ ਹੈਗੀ ਹੈ ਮੈਗਨੀਜ਼ ਤੱਤ ਦੀ ਘਾਟ, ਲਘੂ ਤੱਤ ਹੈ। ਸੋ ਉਹਦੇ ਵਾਸਤੇ ਮੇਰੀ ਕਿਸਾਨ ਵੀਰਾਂ ਨੂੰ ਫਿਰ ਉਹੀ ਅਪੀਲ ਹੈ ਕਿ ਮਿੱਟੀ ਜ਼ਰੂਰ ਟੈਸਟ ਕਰਾਓ, ਔਰ ਜੇ ਮਿੱਟੀ ਪਰਖ ਦੇ ਵਿੱਚ ਤੁਹਾਡਾ ਮੈਗਨੀਜ਼ ਸਾਢੇ ਤਿੰਨ ਮਿਲੀਗ੍ਰਾਮ ਪ੍ਰਤੀ ਕਿਲੋ ਦੇ ਹਿਸਾਬ ਤੋਂ ਘੱਟ ਆ ਰਿਹਾ ਜ਼ਮੀਨ 'ਚ, ਤੇ ਆਪਾਂ ਜਿਹੜੀ ਮੈਗਨੀਜ਼ ਦੀ ਮੈਗਨੀਜ਼ ਸਲਫੇਟ ਦੀ ਅੱਧੇ ਪ੍ਰਤੀਸ਼ਤ, ਅੱਧਾ ਪ੍ਰਤੀਸ਼ਤ ਇੱਕ ਕਿਲੋ ਮੈਗਨੀਜ਼ ਸਲਫੇਟ ਲੈ ਕੇ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਇੱਕ ਸਪਰੇਅ ਕਰ ਦੇਣੀ ਆ। ਉਸ ਤੋਂ ਬਾਅਦ ਲਗਾਤਾਰ ਤਿੰਨ ਸਪਰੇਅ ਕਰਨੇ ਹਫ਼ਤੇ ਹਫ਼ਤੇ ਦੇ ਵਕਫੇ ਪਿੱਛੋਂ, ਤੇ ਜਿਹੜੀ ਮੈਗਨੀਜ਼ ਦੀ ਘਾਟ ਆ ਉਹ ਸਾਡੀ ਪੂਰਤੀ ਹੋ ਜਾਂਦੀ ਆ। ਬਾਕੀ ਸਲਫਰ ਦੀ, ਗੰਧਕ ਦੀ ਘਾਟ ਕਣਕ ਦੇ ਵਿੱਚ ਕਿਤੇ ਕਿਤੇ ਆ ਜਾਂਦੀ ਹੈ, ਜਿੱਥੇ ਜਦੋਂ ਬੱਦਲਵਾਈ ਬਣੀ ਰਹਿੰਦੀ ਹੈ ਲਗਾਤਾਰ ਔਰ ਧੁੱਪ ਨਹੀਂ ਲੱਗਦੀ, ਤੇ ਉੱਥੇ ਆਪਾਂ ਇਹ ਉਮੀਦ ਕਰਦੇ ਹਾਂ ਕਿ ਕਈ ਵਾਰੀ ਗੰਧਕ ਦੀ ਘਾਟ ਆ ਜਾਂਦੀ ਹੈ। ਸੋ ਇਹਨਾਂ ਹਾਲਾਤਾਂ ਦੇ ਵਿੱਚ ਆਪਾਂ ਜਿਪਸਮ ਜਾਂ ਜਿਹੜੀ ਬੈਂਟੋਨਾਈਟ ਸਲਫਰ ਹੈ ਉਹ ਵੀ ਪਾ ਕੇ ਆਪਣੀ ਜਿਹੜੀ ਪੂਰਤੀ ਕਰ ਸਕਦੇ ਹਾਂ। ਸੋ ਇਹ ਦੋ ਮੁੱਖ ਘਾਟਾਂ ਹੈਗੀਆਂ ਵਾ। ਸੋ ਮੈਗਨੀਜ਼ ਦੀ ਘਾਟ, ਕਿਉਂਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਲੈਬੋਰਟਰੀਆਂ, ਇੱਥੋਂ ਇਹ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਮੈਗਨੀਜ਼ ਦੀ ਘਾਟ ਵੱਧ ਰਹੀ ਹੈ ਔਰ ਇਹ ਘਾਟ ਵੱਧ ਕੇ ਲਗਭਗ ਤੇਈ ਤੋਂ ਪੱਚੀ ਪ੍ਰਤੀਸ਼ਤ ਹੋ ਚੁੱਕੀ ਹੈ। ਸੋ ਕਿਸਾਨਾਂ ਨੂੰ ਇਹਦੇ ਇਹਦੀਆਂ ਜਿਹੜੇ ਜਿਹੜੀਆਂ ਇਹਦੀਆਂ ਨਿਸ਼ਾਨੀਆਂ ਜ਼ਰੂਰ ਪਛਾਣੋ ਔਰ ਜਦੋਂ ਆਪਾਂ ਨੂੰ ਲੱਗਦਾ ਕਿ ਮੈਗਨੀਜ਼ ਦੀ ਘਾਟ ਆ ਰਹੀ ਹੈ ਤੇ ਸਪਰੇਅ ਜ਼ਰੂਰ ਕਰੋ।